ਆ ਵੀਰੋ, akaal film Gippy Grewal ਦੀ ਤੇ ਪ੍ਰਮੋਸ਼ਨ ਕੀਤੀ ਜਾ ਰਹੀ ਆ ਵੀ karan johar ਨਾਲ ਟਾਈ ਅਪ ਹੋ ਗਿਆ, ਧਰਮਾ ਪ੍ਰੋਡਕਸ਼ਨ ਨਾਲ ਟਾਈ ਅਪ ਹੋ ਗਿਆ। ਆ ਜੋ ਮੱਕੜ ਵਰਗੇ ਰੌਲਾ ਪਾਉਣ ਡਏ ਪਹਾੜੇ ਦੇ ਟੱਟੂ। ਵੀਰੋ, ਮੈਨੂੰ ਇੱਕ ਗੱਲ ਦੱਸੋ, ਮੈਂ ਬੰਬੇ ਰਹਿਣਾ ਯਾਰ, ਇਹ karan johar ਨੂੰ ਹਰ ਬੰਦਾ ਗਾਲ ਕੱਢਦਾ, ਇਹਨੂੰ ਲਾਹਨਤੀ ਨੂੰ ਬੰਬੇ ਹਰ ਬੰਦਾ। ਇਹਨਾਂ ਨੂੰ ਕੋਈ ਪਾਰਟੀ 'ਚ ਖੜ੍ਹਾ ਨਹੀਂ ਕਰਦਾ ਜੋ ਇਹਨਾਂ ਗੰਦ ਪਾਇਆ ਸਿਨੇਮੇ 'ਚ। ਲੜਕੀਆਂ ਸਪਲਾਈ ਕਰਨਾ, ਲੜਕੀਆਂ ਨੰਗੀਆਂ ਕਰ ਕਰ ਵਿਖਾਈਆਂ, ਪੂਰੇ ਹਿੰਦੁਸਤਾਨ ਦੀ ਸੰਸਕ੍ਰਿਤੀ ਦਾ ਇਹਨੇ ਬੇੜਾ ਗਰਕ ਕੀਤਾ। ਖੁਦ ਇਹ ਕਹਿੰਦਾ ਮੈਂ ਨਵਿਆਂ ਬੰਦਿਆਂ ਨੂੰ ਨਹੀਂ ਆਉਣ ਦੇਣਾ, ਸਟਾਰ ਤਾਂ ਸਟਾਰਾਂ ਦੇ ਬੱਚੇ ਹੀ ਕੰਮ ਕਰਨ। ਔਰ ਇਹ ਆਪ ਵੀ ਗਿੱਪੀ ਯਾਰ, ਕੀ ਗੱਲ, ਸਿੱਖ ਨੌਜਵਾਨ ਹੈ ਨਹੀਂ ਗੇ? ਜੇ ਕੋਈ ਚੰਗਾ ਡਾਇਰੈਕਟਰ ਬਣਾਉਂਦਾ ਤੇ ਸਿੱਖ ਨੌਜਵਾਨ ਦਾੜ੍ਹੀ ਵਾਲਾ ਉਹ ਰੋਲ ਕਰਦਾ, ਪਰ ਇਹਨਾਂ ਨੇ ਆਪ ਹੀ ਹੀਰੋ ਬਣਨਾ। ਇੱਕੋ ਨਸਲ ਦੇ ਦੋਵੇਂ ਤਾਂ ਦਿਖਾ ਰਿਹਾ ਬੱਲੇ ਬੱਲੇ, ਪਹਿਲੀ ਵਾਰ ਟਾਈ ਅਪ। ਕਾਹਦਾ ਟਾਈ ਅਪ ਹੋ ਗਿਆ ਇਹਨਾਂ ਦਾ? ਕੀ ਟਾਈ ਅਪ ਦੱਸਣ ਨਾ ਯਾਰ। ਇੰਨੀਆਂ ਪੰਜਾਬ 'ਚ ਘਟਨਾਵਾਂ ਹੋਈਆਂ, ਸਾਰੀ ਜਵਾਨੀ ਗੋਲੀਆਂ ਨਾਲ ਭੁੰਨੀ ਗਈ 10 ਸਾਲ, ਚਿੱਟੇ ਨਾਲ ਜਵਾਨੀ ਖਤਮ ਹੋ ਗਈ, ਸਮੈਕ ਨਾਲ ਖਤਮ ਹੋ ਗਈ, ਭੈਣ ਭਰਾ ਵਿਆਹ ਕਰਾ ਕਰਾ ਜਾਣ ਡਿਆ ਵਿਦੇਸ਼ਾਂ 'ਚ, ਪੂਰਾ ਪੰਜਾਬ ਦਾ ਸਟੈਂਡਰਡ ਖਤਮ ਹੋ ਗਿਆ, ਕਰਜ਼ੇ ਨਾਲ ਲੋਕ ਮਰ ਗਏ, ਨਸ਼ੇ ਨਾਲ ਲੋਕ ਮਰ ਗਏ, ਡੌਂਕੀ ਲਾ ਲਾ ਜਾਂਦੇ ਉੱਥੇ ਜਨਾਨੀਆਂ ਦਾ ਡੌਂਕਰ ਰੇਪ ਕਰਦੇ, ਲੜਕੀਆਂ ਸਾਡੀਆਂ ਆਪਣੇ ਆਪ ਨੂੰ ਵੇਚਣ ਡਈਆਂ, ਖੇਡਾਂ ਸਾਡੇ ਪੰਜਾਬ ਦੀਆਂ ਖਤਮ ਹੋ ਗਈਆਂ, ਸਰਕਾਰੀ ਸਕੂਲਾਂ ਦਾ ਖਤਮ ਹੋ ਗਿਆ ਕੰਮ, ਛਿੰਝਾਂ ਮੇਲੇ ਖਤਮ ਹੋ ਗਏ, ਤੀਆਂ ਦਾ ਤਿਉਹਾਰ ਖਤਮ ਹੋ ਗਿਆ। ਇਹਨਾਂ ਨੂੰ ਕੋਈ ਮੁੱਦਾ ਹੀ ਨਹੀਂ ਲੱਭਾ ਪੰਜਾਬ ਦਾ ਹਾਲ ਤੱਕ। 15 ਸਾਲਾਂ ਤੋਂ ਇਹਨਾਂ ਨੇ ਕਰੋੜਾਂ ਰੁਪਏ ਅੰਦਰ ਕਰ ਲਏ, ਅਰਬਾਂ, ਕਰੋੜਾਂ ਨਹੀਂ ਅਰਬਾਂ। ਤੇ ਪੰਜਾਬ ਦੇ ਮੁੱਦੇ ਇਹਨਾਂ ਨੂੰ ਦੀਂਹਦੇ ਨਹੀਂ, ਇਹ ਪੰਜਾਬ 'ਚ ਨਹੀਂ ਰਹਿੰਦੇ? ਕਿਹੜੀ ਫਿਲਮ ਬਣਾਈ ਇਹਨਾਂ? ਇਹਨਾਂ ਨੁਕਸਾਨ ਕਰਨਾ ਪੰਜਾਬੀਆਂ ਦਾ ਨੁਕਸਾਨ, ਇਹ ਮੈਂ ਕਹਿ ਦਿੰਦਾ। ਉਹ karan johar ਵੱਡਾ ਗੰਦ ਆ, ਉਹਨੂੰ ਹਰ ਬੰਦਾ ਗਾਲ ਕੱਢਦਾ ਹੈ ਬੰਬੇ, ਹਰ ਲਾਹਨਤਾਂ ਪਾਉਂਦਾ ਜੋ ਉਹਨੇ ਦਿਖਾਇਆ। ਹਰ ਬੰਦਾ ਉਹਨੂੰ ਗਾਲਾਂ ਕੱਢਦਾ, ਲਾਹਨਤਾਂ ਪਾਉਂਦਾ, ਉਹਨਾਂ ਟਾਈ ਅਪ ਹੋ ਗਿਆ। ਆਪਣੇ ਆਪ ਨੂੰ ਮਹਾਨ ਦੱਸ ਰਿਹਾ ਪੰਜਾਬੀ ਸਿਨੇਮਾ। ਉਹ ਕਿਹੜਾ ਸਿਨੇਮਾ? ਸਿਨੇਮਾ ਵਰਿੰਦਰ ਦਾ ਹੁੰਦਾ ਸੀ, ਉਹ ਕਲਾਕਾਰ ਹੁੰਦਾ ਸੀ। ਤੇ ਲੁਧਿਆਣੇ ਵਾਲੇ ਕਲਾਕਾਰ ਹੁੰਦੇ ਸੀ। ਅੱਜ ਵੀ ਮੁਹੰਮਦ ਸਦੀਕ ਹੋਣਾਂ ਦੇ ਲੋਕੀ ਪੈਰੀਂ ਹੱਥ ਲਾਉਂਦੇ ਆ, ਕੁਲਦੀਪ ਮਾਣਕ ਹੋਣਾਂ ਦੇ ਘਰਾਂ ਨੂੰ ਲੋਕ ਮੱਥਾ ਟੇਕਦੇ ਆ, ਛਿੰਦੇ ਨੂੰ ਸਲਾਮਾਂ ਕਰਦੇ, ਚਮਕੀਲੇ ਦੀ ਦਰਗਾਹ ਤੇ ਮੱਥੇ ਟੇਕ ਕੇ ਆਉਂਦੇ ਲੋਕ। ਉਹ ਸੀ ਕਲਾਕਾਰ ਦੀਦਾਰ ਸੰਧੂ। ਇਹ ਨਚਾਰ ਮਹਿਕਮਾ ਇੰਨਾ ਲੋਕਾਂ ਨੂੰ ਮੂਰਖ ਬਣਾਉਂਦਾ, ਇੰਨਾ ਮੂਰਖ ਬਣਾਉਂਦਾ ਯਾਰ, ਹੱਦ ਹੋ ਗਈ ਵੀਰੋ। ਸੋਚਣਾ ਪੈਣਾ, ਸੋਚਣਾ ਪੈਣਾ ਵੀਰੋ, ਸੋਚਣਾ ਪੈਣਾ।
ਇਹਨਾਂ ਨੇ ਪੰਜਾਬ ਦਾ ਕਲਚਰ ਦਾ ਬੇੜਾ ਗਰਕ ਕੀਤਾ। ਹੁਣ ਇਹ ਧਰਮ ਵੱਲ ਹੋ ਗਏ ਆ। ਇਹਨਾਂ ਨੂੰ ਬੈਨ ਲਾਓ ਵੀ ਇਹ ਧਰਮ ਦੀ ਫਿਲਮ ਨਾ ਬਣਾ ਸਕਣ, ਕਿਉਂਕਿ ਇਹ ਗਲਤ ਕਰਨਗੇ। ਵੀਰੋ, ਫਿਲਮ ਮੈਂ ਬਣਾਈ, ਹੁਣ ਮੇਰੀ ਫਿਲਮ ਆ ਰਹੀ ਹੈ ਚਮਾਰ ਸਾਹਿਬ। ਇੱਕ ਇਹੋ ਜਿਹੀ ਫਿਲਮ ਜਦੋਂ ਅਸੀਂ ਡੇਰਾ ਬੱਲਾਂ ਦਿਖਾਈ, ਬਾਬਿਆਂ ਦੀਆਂ ਅੱਖਾਂ 'ਚ ਅੱਥਰੂ ਆ ਗਏ। ਜਿਹੜਾ ਵੇਖਦਾ ਉਹ ਰੋਣ ਲੱਗ ਪੈਂਦਾ ਆ। ਜਿੱਦਣ ਫਿਲਮ ਆਈ, ਪੂਰਾ ਪੰਜਾਬ ਦੇਖੂਗਾ। ਬਹੁਤ ਜਲਦੀ ਲੈ ਕੇ ਆ ਰਹੇ ਆ। ਇਹ ਝੂਠੀਆਂ ਪ੍ਰਮੋਸ਼ਨਾਂ ਕਰ ਕਰ, ਘਟੀਆ ਫਿਲਮ ਬਣਾ ਕੇ ਇਹਨਾਂ ਨੇ ਝੂਠੀਆਂ ਪ੍ਰਮੋਸ਼ਨਾਂ ਕਰ ਕਰ ਲੋਕਾਂ ਨੂੰ ਸਿਨੇਮਿਆਂ 'ਚ ਵਾੜਨਾ ਹੁੰਦਾ। ਲੋਕੀ ਫਿਰ ਕੋਈ ਠੀਕ ਆ, ਅੱਛੀ ਹੈ, ਨਹੀਂ ਠੀਕ ਹੈ, ਅੱਛੀ ਹੈ। ਯਾਰ, ਪੰਜਾਬ 'ਚ ਇੰਨਾ ਕੁਝ ਹੋ ਗਿਆ, ਸੁੱਤੇ ਪਏ ਕੀ? ਇਹਨਾਂ ਨੂੰ ਪਤਾ ਨਹੀਂ? ਜਿੱਦਾਂ ਸਾਊਥ ਵਾਲੇ ਫਿਲਮਾਂ ਬਣਾਉਂਦੇ, ਮੁੱਦਿਆਂ ਤੇ ਲੋਕਾਂ ਨੂੰ ਜਗਾਉਂਦੇ, ਇਹਨਾਂ ਨੂੰ ਕੀ ਬਿਮਾਰੀ ਆ? ਇਹਨਾਂ ਅਰਬਾਂ ਖਰਬਾਂ ਅੰਦਰ ਕੀਤੇ, ਪੰਜਾਬ ਦੇ ਲੋਕਾਂ ਨੂੰ ਗਲਤ ਰਾਹ ਪਾ ਕੇ, ਫਿਰ ਵੀ ਪੰਜਾਬ ਦੇ ਲੋਕ ਸੁੱਤੇ ਪਏ ਆ। ਇਹਨਾਂ ਨਚਾਰਾਂ ਦੇ ਭੰਡਾਂ ਦਾ ਬਾਈਕਾਟ ਕਰ ਦਿਓ, ਇੱਕਦਮ ਬਾਈਕਾਟ ਕਰ ਦਿਓ। ਨਵੇਂ ਲੋਕਾਂ ਨੂੰ ਦੇਖੋ, ਨਵੇਂ ਲੋਕਾਂ ਨੂੰ। OTT ਤੇ ਜਾਓ ਯਾਰ, OTT ਤੇ ਜਾਓ, OTT ਦੀਆਂ ਫਿਲਮਾਂ ਦੇਖੋ, ਤੁਹਾਡੇ ਦਿਮਾਗ ਖੁੱਲ੍ਹੇ ਯਾਰ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।